ਕੋਈ ਡਰ ਉਹ ਪਾਣੀ ਪਰੇ ਜਾਵੇ ਤਾਂ ਕੋਈ ਡਰ ਨਹੀਂ, ਲਾਵਣ ਕੋਈ ਡਰ ਨਹੀਂ, ਕੋਈ ਡਰ ਨਹੀਂ, ਕੋਈ ਡਰ ਲਾਵਣ ਲਾਵਣ ਲਾਵਣ, ਕੋਈ ਡਰ ਨਹੀਂ, ਕੋਈ ਡਰ ਲਾਵਣ ਤੁਸੀਂ ਨਾ ਜਾਓ ਘਰ, ਕੋਈ ਡਰ ਨਹੀਂ। ਪਾਣੀ ਪਾਣੀ ਆ ਯਾਰ, ਕਾਣ ਕਾਣ, ਕੋਈ ਡਰ ਲਾਵਣ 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 ਲਾਵਣ, ਕੋਈ ਡਰ ਨਹੀਂ, ਕੋਈ ਡਰ ਨਹੀਂ, ਲਾਵਣ ਲਾਵਣ, ਕੋਈ ਡਰ ਨਹੀਂ।
ਮਿੱਟੀ ਸੁੱਟਣ ਨੂੰ ਲੈ ਕੇ ਗੁਆਂਢੀ ਆਪਸ ਦੇ ਵਿੱਚ ਭਿੜ ਗਏ ਤੇ ਲੜਾਈ ਹੋ ਗਈ ਤੇ ਇਸ ਤੋਂ ਬਾਅਦ ਇਸ ਲੜਾਈ ਦੇ ਵਿੱਚ ਤਿੰਨ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮਾਮਲਾ ਫਾਜ਼ਿਲਕਾ ਦੇ ਨਾਲ ਲੱਗਦੇ ਪਿੰਡ ਮੋਹਰ ਖੀਵਾ ਭਵਾਨੀ ਦਾ ਹੈ, ਜਿੱਥੇ ਕਿ ਇਹ ਸਾਰਾ ਝਗੜਾ ਵਿਵਾਦ ਹੋਇਆ ਹੈ ਤੇ ਲੜਾਈ ਇੰਨੀ ਜ਼ਬਰਦਸਤ ਦੱਸੀ ਜਾ ਰਹੀ ਹੈ ਕਿ ਦੋਵਾਂ ਧਿਰਾਂ ਦੇ ਲੋਕ ਜ਼ਖਮੀ ਹੋਏ ਨੇ ਤੇ ਇਲਾਜ ਦੇ ਲਈ ਦੋਵਾਂ ਨੂੰ ਸਿਵਲ ਹਸਪਤਾਲ ਫਾਜ਼ਿਲਕਾ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਨਾਲੋਂ ਨਾਲ ਇਸ ਦੀ ਸੂਚਨਾ ਵੀ ਫਾਜ਼ਿਲਕਾ ਪੁਲਿਸ ਨੂੰ ਦਿੱਤੀ ਗਈ ਹੈ।
ਸਰ, ਲੜਾਈ ਝਗੜਾ ਹੋਇਆ ਸੀਗਾ ਅੱਜ ਤੋਂ ਸਰ ਦੋ ਮਹੀਨੇ ਪਹਿਲਾਂ ਦੀ ਗੱਲ ਹੈਗੀ ਆ। ਅਸੀਂ ਮਿੱਟੀ ਚਕਾਈ ਸੀਗੀ ਆਪਣੇ ਮਕਾਨਾਂ ਦੇ ਮਗਰੋਂ, ਇਹਨਾਂ ਰੇਤਾ ਚੱਕਿਆ ਸੀਗਾ, ਪੰਜ ਛੇ ਫੁੱਟ ਨੀਵੀਂ ਥਾਂ ਹੈਗੀ ਸੀਗੀ। ਇਹ ਸਾਡੇ ਘਰੇ ਰੋਜ਼ ਆਉਂਦੇ ਸੀਗੇ ਵੀ ਮਿੱਟੀ ਸਾਨੂੰ ਚੱਕਣ ਦਿਓ, ਠੀਕ ਹੈ, ਵੀ ਮਿੱਟੀ ਚੱਕਣ ਦਿਓ, ਤੇ ਆਪਣੇ ਖੇਤੋਂ ਮਿੱਟੀ ਚਕਾਈ ਆ ਵੀ ਸੌ ਡੇਢ ਸੌ ਟਰੇਲ ਚੱਕੀ ਆ ਇਹਨਾਂ ਵੀ ਹਾਂ ਹਾਂ ਪੈ ਨਾ ਪੈਸੇ ਲਾਇਆ ਤੇ ਨਾ ਕੁਛ, ਹਾਂ ਪਰਤੀ ਵੀ ਬਰਾਬਰ ਹੋ ਜਾਵੇਗੀ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਸਾਡਾ ਹੀ ਫਾਇਦਾ ਹੈਗਾ। ਤੇ ਤਾਂ ਕਰਕੇ ਵੀ ਉਹ ਨਾ ਆਪ ਨੂੰ ਤੋਂ ਕਰ ਲਈ ਬਰਾਬਰ ਆਪਦੇ ਲੈਵਲ ਤਾਂ, ਤੇ ਮਕਾਨਾਂ ਦੇ ਪਿੱਛੋਂ ਦਸ ਫੁੱਟ ਤਾਂ ਛੱਡਦੇ ਨੇ ਤਾਂ, ਤੇ ਉਹ ਹੁਣ ਸਮਰਸੀਬਲ ਬੋਰ ਹੈਗਾ ਤੇ ਉੱਥੇ ਪਾਣੀ ਪੂਣੀ ਪਾਉਂਦੇ ਆ ਮੱਝਾਂ ਨੂੰ ਤਾਂ ਨਹਾਉਂਦੇ ਨਹਾਉਂਦੇ ਆ। ਉਹ ਦਸ ਪੰਦਰਾਂ ਮਿੰਟ ਕਿਤੇ ਚਲਾਉਂਦੇ ਆ, ਪਾਣੀ ਵਾਹਵਾ ਹੁੰਦਾ ਤੇ ਉਹ ਪਿੱਛੋਂ ਫਿਰ ਪਾਣੀ ਮਕਾਨਾਂ ਦੇ ਮਗਰੋਂ ਆ ਜਾਂਦਾ ਤੇ ਉਹ ਥਾਂ ਬੈਠਦੀ ਜਾਂਦੀ ਆ ਉੱਥੋਂ। ਪੂਰੀ ਜਾਣਕਾਰੀ ਹੈਗੀ ਸਰ, ਅਸੀਂ ਮਕਾਨ ਪਾਏ ਸੀਗੇ ਸ਼ੁਰੂ ਤੋਂ, ਠੀਕ ਹੈ ਜੀ, ਅੱਜ ਹੋ ਗਏ ਛੇ ਸੱਤ ਸਾਲ ਹੋ ਗਏ, ਠੀਕ ਹੈ। ਉਦੋਂ ਲੈਵਲ ਵਧੀਆ ਬਰਾਬਰ ਹੈਗਾ ਸੀਗਾ ਤੇ ਮਕਾਨ ਪਾਇਆ। ਉਸ ਤੋਂ ਬਾਅਦ ਇਹ ਸਾਡੇ ਚਾਰ ਤਿੰਨ ਚਾਰ ਸਾਲ ਬਾਅਦ ਚ ਆਇਆ ਗੁਆਂਢ, ਇਹਨਾਂ ਨੀਵੀਂ ਥਾਂ ਭਰਾ ਦੀ ਭਰਾਈ ਪਾਈ ਨੇ ਖਿੱਚ ਖਿੱਚ ਕੇ। ਉਸ ਤੋਂ ਬਾਅਦ ਰੇਤਾ ਕੱਢਦੇ ਰਹੇ ਇੱਥੋਂ ਮਕਾਨਾਂ ਵਾਸਤੇ, ਹਾਂ ਵੇਚਦੇ ਰਹੇ ਆ ਤੇ ਆਪ ਮਕਾਨ ਮਕਾਨ ਵੀ ਪਾਉਂਦੇ ਰਹੇ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਗੱਲ ਹੈ ਜੀ, ਤੇ ਫਿਰ ਉਸ ਤੋਂ ਬਾਅਦ ਵਾਹਵਾ ਖੱਡਾ ਹੋ ਗਿਆ ਜੀ, ਇਹਨਾਂ ਆਪ ਮਕਾਨ ਤਿਆਰ ਕਰ ਲਿਆ। ਪਾਣੀ ਆਇਆ ਸੀ ਉਹਦਾ ਵੀ ਅਸੀਂ ਪਿੱਛੋਂ ਵਾਹਵਾ ਬੰਨਾ ਚੜਾਇਆ ਸੀ ਆਪਦੀ ਜ਼ਮੀਨ ਵੱਲੋਂ ਵੀ ਪਿੱਛੇ ਸਾਡੇ ਮਕਾਨ ਨਾ ਡਿੱਗ ਜਾਣ ਪਾਣੀ ਆਉਣ ਖਾਤਰ। ਤੇ ਉਸ ਤੋਂ ਬਾਅਦ ਇਹ ਹੁਣ ਝੋਨਾ ਚੱਕਿਆ ਸੀਗਾ, ਕਣਕ ਕਣਕ ਚੱਕੀ ਸੀਗੀ। ਉਸ ਤੋਂ ਬਾਅਦ ਇਹ ਸਾਡੇ ਘਰ ਆਇਆ ਸੀ ਸਾਨੂੰ ਮਿੱਟੀ ਚੱਕਣ ਦਿਓ ਵੀ ਸਾਡੀ ਭਰਾਈ ਪਾਣੀ ਹੈ। ਮੈਂ ਕਿਹਾ ਕੋਈ ਗੱਲ ਨਹੀਂ ਸਰ, ਮਿੱਟੀ ਚੱਕਣ, ਹਾਂ ਹਾਂ ਉਹਨਾਂ ਭਰਾਈ ਪਾਈ ਤੇ ਸਾਡੇ ਮਕਾਨ ਛੱਡਦੇ ਤਾਂ ਉਹਨੇ ਭਰਾਈ ਕਰਦੇ ਨੇ ਤੇ ਅਸੀਂ ਨਾਂ ਲੈਣ ਦਿੱਤੇ ਆ ਸੁਨੀਲ ਸਿੰਘ ਤੇ ਪੁੱਤਰ ਦਲੀਪ ਸਿੰਘ ਦਾ, ਉਹਨੇ ਗਾਲ ਕੱਢੀ ਬਲਕਾਰ ਸਿੰਘ ਨੂੰ ਤੇ ਕਿੱਥੋਂ ਅਸੀਂ ਲੜਾਈ ਝਗੜਾ ਹੋਇਆ।
ਲੜਾਈ ਹੋਈ ਸਾਡੇ ਘਰ ਦੇ ਸਾਹਮਣੇ ਆ ਕੇ ਤੇ ਮਿੱਟੀ ਧੱਕੇ ਨਾਲ ਲਾਉਂਦੇ ਸੀ ਸਾਡੇ ਪਾਸੋਂ। ਸਾਡੀ ਇੱਕ ਤਰਫ ਦੋ ਮੀ- ਦੋ ਫੁੱਟ ਉੱਚੀ ਜ਼ਮੀਨ ਵੀ ਹੈਗੀ ਏ, ਤੇ ਆਪਦੇ ਵੱਲ ਧੱਕੇ ਨਾਲ ਜ਼ਮੀਨ ਨੂੰ ਮਿੱਟੀ ਲਾਉਂਦੇ ਸੀ। ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਇਹ ਤਾਂ ਭਰਾ ਨਾ ਕਰੋ, ਅਸੀਂ ਮਕਾਨ ਬਣਾਉਣੇ ਆ ਤੇ ਫਿਰ ਜਿਵੇਂ ਹੋਇਆ ਸੀ ਬਰਾਬਰ ਆਪਣਾ ਕੰਮ ਹੋ ਜਾਏਗਾ। ਤੇ ਤੇ ਹਾਲਾਂਕਿ ਸਾਡੇ ਪਾਸੇ ਹੀ ਆ ਕੇ ਮਿੱਟੀ ਲਾਉਣ ਲੱਗ ਪਏ। ਜੇ ਅਗਰ ਚਾਹੋ ਤਾਂ ਤੁਹਾਨੂੰ ਅਸੀਂ ਵੀਡੀਓ ਵੀ ਵਿਖਾਵਾਂਗੇ, ਸਾਰਾ ਕੁਝ ਸਾਡੇ ਕੋਲ ਹੈਗਾ ਜੀ। ਧੱਕੇ ਨਾਲ ਮੇਰੇ ਗਲ ਪੈ ਕੇ ਮੇਰੇ ਵੀ ਵੇਖ ਲਓ ਟੀ-ਸ਼ਰਟ ਫਟੀ ਵੀ ਹੈ ਸਾਰਾ, ਮੇਰੀ ਅੱਖ ਤੇ ਦੇਖ ਲਓ ਜੀ, ਇੱਧਰ ਦੇਖ ਲਓ, ਇੱਥੇ ਆ ਦੇਖ ਲਓ ਜੀ, ਮੇਰੇ ਪਾਪਾ ਦੇ ਅੱਖ ਦੇ ਵੇਖ ਸਾਰੇ ਸੁੱਜ ਗਏ ਜੀ ਸਰ, ਪੂਰਾ ਦਿਖ ਨਹੀਂ ਰਿਹਾ ਜੀ ਅੱਖ 'ਚੋਂ ਬਿਲਕੁਲ। ਇਹ ਅੱਠ ਦਸ ਜਣੇ ਹੈਗੇ ਸੀ ਟੋਟਲ ਹੀ ਬੰਦੇ। ਅਸੀਂ ਤੁਹਾਨੂੰ ਅੱਠ ਦਸ ਬੰਦੇ ਦੀ ਵੀਡੀਓ ਵੀ ਦੇਵਾਂਗੇ।
ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਅੱਗੇ ਧੱਕੇ ਨਾਲ ਵੀ ਕੋਈ ਵੀ ਕੰਮ ਕਰਦੇ ਨੇ, ਹਰੇਕ ਪਾਸੇ ਹੀ ਧੱਕੇ ਨਾਲ ਕੰਮ ਕਰਦੇ ਨੇ, ਥਾਂ ਥਾਂ ਤੇ ਇਹਨਾਂ ਦਾ ਧੱਕਾ ਹੀ ਹੁੰਦਾ ਹੈ ਅਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੇਰੇ ਪਾਪਾ ਦੀ ਅੱਖ ਦਾ ਇਨਸਾਫ ਸਾਨੂੰ ਦਿੱਤਾ ਜਾਵੇ। ਅੱਖ ਚਾਹੋ ਤਾਂ ਆਪ ਦੇਖ ਸਕਦੇ ਹੋ, ਕੋਈ ਕਿਸੇ ਤਰ੍ਹਾਂ ਵੀ ਝੂਠ ਵਾਲੀ ਗੱਲ ਨਹੀਂ ਹੈਗੀ। ਬਹੁਤ ਨੁਕਸਾਨ ਕਰਦੇ ਨੇ ਮੁੰਡੇ ਦੇ ਨਾਲ, ਇੰਨਾ ਅੱਗ ਚੱਕੀ ਵੀ ਨਾ ਵੀ ਹੱਥ ਗੁੰਡਾ ਕਰਦੀ ਹੈ। ਅਸੀਂ ਥੋੜ੍ਹਾ ਜਿਹਾ ਇਹਨਾਂ ਦਾ ਜ਼ਿਆਦਾ ਧਿਆਨ ਹੈਗਾ ਜੀ। ਅਸੀਂ ਥੋੜ੍ਹਾ ਜਿਹਾ ਵੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਭਾਈ ਇਸ ਤਰ੍ਹਾਂ ਨਾ ਕਰੋ, ਤੇ ਸਾਡੇ ਆਹ ਗਲ ਪੈ ਗਏ ਤੇ ਸਾਨੂੰ ਬਹੁਤ ਕੁੱਟਿਆ ਮਾਰਿਆ ਇਹਨਾਂ ਦੋ ਤਿੰਨਾਂ ਭਰਾਵਾਂ ਨੂੰ ਤੇ ਬਹੁਤ ਸਾਡਾ ਬਹੁਤ ਬੁਰਾ ਹਾਲ ਕੀਤਾ। ਆ ਚਾਹਵੇ ਤਾਂ ਕੋਈ ਵੀ ਮੌਕਾ ਵੀ ਜਾ ਕੇ ਵੇਖ ਸਕਦਾ, ਸਾਨੂੰ ਇੰਨੀ ਵੱਡੀ ਗੱਲ ਨਹੀਂ ਹੈਗੀ, ਕਿੱਲੇ ਮਰਜ਼ੀ ਜਾ ਕੇ ਮੌਕਾ ਵੇਖ ਸਕਦਾ। ਸਾਡੀ ਜ਼ਮੀਨ ਦੋ ਢਾਈ ਫੁੱਟ ਉੱਚੀ ਹੈਗੀ ਹੈ। ਅਗਰ ਚਾਹੋ ਤਾਂ ਸਾਡੇ ਕੋਲ ਮੋਬਾਈਲ 'ਚ ਵੀਡੀਓ ਹੈਗੀ ਹੈ, ਆਪ ਸਾਹਮਣੇ ਦਿਖਾ ਸਕਦੇ ਆ ਜੀ, ਕੋਈ ਝੂਠ ਵਾਲੀ ਗੱਲ ਨਹੀਂ ਹੈਗੀ। ਅਸੀਂ ਇਨਸਾਫ ਮੰਗਣਾ ਚਾਹੁੰਦੇ ਆ ਜੀ, ਸਾਡੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਮੇਰੇ ਪਾਪਾ ਦੀ ਅੱਖ ਤੋਂ ਦਿਸਣੋਂ ਬੰਦ ਹੋ ਗਿਆ ਜੀ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।